HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਚੇਤਨ ਕਸ਼ਯਪ। ਤਾਂ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਫਗਵਾੜਾ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਫੋਰ ਮਾਰਗੀ ਰੋਡ ਹੈ ਜਿਹੜਾ ਬਣ ਰਿਹਾ ਹੈ, ਤੇ ਇਸ ਤੋਂ ਇਲਾਵਾ ਇੱਕ ਊਨਾ ਬਾਈਪਾਸ ਜੋ ਕਿ ਬਜਵਾੜਾ ਵਿਖੇ ਬਣੇਗਾ, ਤਾਂ ਉਸ ਨੂੰ ਲੈ ਕੇ ਅੱਜ HoshiarpurNews ਦੀ ਟੀਮ ਇਸ ਥਾਂ ਤੇ ਪਹੁੰਚੀ ਹੈ ਜਿੱਥੇ ਕਿ ਕੰਪਨੀ ਵੱਲੋਂ ਜਿਹੜਾ ਸਮਾਨ ਡੰਪ ਕੀਤਾ ਜਾਂਦਾ, ਤਾਂ ਇੱਥੋਂ ਡੰਪ ਕੀਤਾ ਸਮਾਨ ਹੈ ਜਿਹੜਾ ਜਿੱਥੇ ਸੜਕ ਦਾ ਨਿਰਮਾਣ ਹੋਣਾ ਉਸ ਥਾਂ ਤੇ ਲਿਜਾਇਆ ਜਾਂਦਾ। ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਰਮਚਾਰੀ ਨੇ ਜੋ ਜਿਨ੍ਹਾਂ ਵੱਲੋਂ ਰੋਡ ਦਾ ਨਿਰਮਾਣ ਕੀਤਾ ਜਾ ਰਿਹਾ, ਚਾਹੇ ਇਹਨਾਂ ਵਿੱਚ ਡਰਾਈਵਰ ਭਾਈਚਾਰਾ ਹੈ, ਲੇਬਰ ਭਾਈਚਾਰਾ, ਤਾਂ ਇਹਨਾਂ ਵੱਲੋਂ ਅੱਜ ਕੰਮ ਬੰਦ ਰੱਖ ਕੇ ਕੰਪਨੀ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਕਰ ਲੈਂਦੇ ਹਾਂ ਕੀ ਕਾਰਨ ਆ ਜਿੱਡਾ ਵੱਡਾ ਇਹਨਾਂ ਨੇ ਕਦਮ ਚੁੱਕਿਆ। ਕਿਆ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਸਾਹਿਲ ਬੱਗਾ।
ਸਾਹਿਲ ਜੀ, ਕੀ ਗੱਲਬਾਤ ਹੋ ਗਈ? ਤੁਸੀਂ ਸੜਕ ਦਾ ਨਿਰਮਾਣ ਦੇ ਵਿੱਚ ਭੂਮਿਕਾ ਨਿਭਾ ਰਹੇ ਸੀਗੇ, ਤਾਂ ਕੀ ਗੱਲ ਹੋ ਗਈ ਅੱਜ ਡਰਾਈਵਰ ਭਾਈਚਾਰਾ ਤੇ ਹੋਰ ਮੁਲਾਜ਼ਮ ਆ ਜਿਹੜੇ ਧਰਨੇ ਤੇ ਚਲੇ ਗਏ ਨੇ ਜੀ?
ਧਰਨੇ ਤੇ ਜਾਣ ਦੇ ਭਾਜੀ ਬਹੁਤ ਹੀ ਸਾਰੇ ਰੀਜ਼ਨ ਨੇ, ਜਿੱਦਾਂ ਕਿ ਇੱਕ ਛੋਟਾ ਜਿਹਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿੱਦਾਂ ਕਿ ਸਾਡੇ ਮੈਨੇਜਮੈਂਟ ਵਾਲੇ ਕਹਿ ਰਹੇ ਨੇ ਕਿ ਮਤਲਬ ਤੁਸੀਂ ਗੱਡੀਆਂ ਦੀ ਐਵਰੇਜ ਨਹੀਂ ਕੱਢਦੇ, ਕਿਉਂਕਿ ਨਵੀਆਂ ਗੱਡੀਆਂ ਲਈਆਂ ਨੇ ਉਹਨਾਂ ਨੇ ਸ਼ੋਕਲੇ ਲੈਣ ਦੀਆਂ। ਐਵਰੇਜ ਭਾਜੀ ਤੁਸੀਂ ਆਪ ਦੱਸੋ ਕਿ ਅਸੀਂ ਕਿੱਦਾਂ ਕੱਢ ਦਈਏ? ਪੱਕੇ ਰੋਡ ਦੇ ਉੱਤੇ ਜਿਹੜੀ ਐਵਰੇਜ ਆ ਉਹ ਗੱਡੀ ਦੀ ਕੁਝ ਹੋਰ ਹੁੰਦੀ ਹੈ ਤੇ ਮਿੱਟੀ ਦੇ ਵਿੱਚ ਚੱਲਣ ਦੇ ਉੱਤੇ ਜਿਹੜੀ ਐਵਰੇਜ ਆ ਉਹ ਕੁਝ ਹੋਰ ਨਿਕਲਦੀ ਹੈ। ਸੋ ਇਸੇ ਕਰਕੇ ਮੈਨੇਜਮੈਂਟ ਨੇ ਜਾਂ ਕੰਪਨੀ ਨੇ ਜਿਹੜੀ ਜਿਹੜੀ ਜਿਸ ਕੰਪਨੀ 'ਚ ਵੀ ਅਸੀਂ ਕੰਮ ਕਰਦੇ ਹਾਂ, ਪਾਥ ਇੰਡੀਆ ਲਿਮਟਿਡ ਉਹਦਾ ਨਾਮ ਹੈ, ਤੇ ਉਹਨਾਂ ਨੇ ਸਾਡੀ ਸਾਰੇ ਡਰਾਈਵਰ ਵੀਰਾਂ ਦੀ ਜਿਹੜੀ ਸੈਲਰੀ ਹੈ ਉਹ ਡੈਬਿਟ ਕੀਤੀ ਹੈ। ਉਹਦਾ ਕਾਰਨ ਇਹ ਹੈ ਕਿ ਉਹ ਕਹਿ ਰਹੇ ਨੇ ਕਿ ਸਾਡੀ ਗੱਡੀਆਂ ਦੀ ਜਿਹੜੀ ਹੈ ਉਹ ਐਵਰੇਜ ਨਹੀਂ ਨਿਕਲ ਕੇ ਆ ਰਹੀ, ਜਦ ਕਿ ਐਵਰੇਜ ਤਾਂ ਹੀ ਨਿਕਲੇਗੀ ਜੇ ਗੱਡੀ ਪੱਕੇ ਰੋਡ ਤੇ ਚੱਲੇਗੀ, ਔਰ ਗੱਡੀ ਦਾ ਜਿਹੜਾ ਭਾਰ ਹੈ ਉਹ ਸੈਂਤੀ ਟਨ ਜਾਂ ਪੈਂਤੀ ਟਨ ਤੋਂ ਘੱਟ ਹੋਣਾ ਚਾਹੀਦਾ, ਜਦ ਕਿ ਚਾਲੀ ਪਲੱਸ ਟਨ ਅਸੀਂ ਗੱਡੀ ਦੇ ਉੱਤੇ ਮਾਲ ਲੈ ਕੇ ਚੱਲਦੇ ਹਾਂ ਤੇ ਐਵਰੇਜ ਤੁਸੀਂ ਦੱਸੋ ਕਿ ਕਿੱਦਾਂ ਨਿਕਲੇਗੀ, ਉਹ ਵੀ ਕੱਚੇ ਰੋਡ ਦੇ ਉੱਤੇ।
ਮਤਲਬ ਕਿ ਇੱਕ ਤਾਂ ਓਵਰਲੋਡ ਮਾਲ ਲੈ ਕੇ ਤੁਸੀਂ ਚੋ- ਤੁਰਦੇ ਹੋ, ਤਾਂ ਉੱਤੋਂ ਕੰਪਨੀ ਕਹਿ ਰਹੀ ਕਿ ਕੱਚੇ ਰੋਡ ਤੋਂ ਵੀ ਐਵਰੇਜ ਕੱਢ ਕੇ ਜਿਹੜੀ ਦਿਖਾਈ ਜਾਵੇ।
ਜੀ ਬਿਲਕੁਲ, ਜਿੱਦਾਂ ਕੰਪਨੀ ਕਹਿ ਰਹੀ ਹੈ ਕਿ ਸਾਨੂੰ ਐਵਰੇਜ ਕੱਢ ਕੇ ਦਿਓ ਤਾਂ ਤੁਹਾਡੇ ਪੈਸੇ ਜਿਹੜੇ ਉਹ ਨਹੀਂ ਕੱਟਣਗੇ। ਡਰਾਈਵਰ ਵੀਰ ਸੋਲਾਂ ਸੋਲਾਂ ਹਜ਼ਾਰ ਤੇ ਕੰਮ ਕਰਦੇ ਨੇ, ਬਟ ਉਹਨਾਂ ਦੀ ਅੱਧੀ ਪੰਜਾਹ ਪਰਸੈਂਟ ਸੈਲਰੀ ਜਿਹੜੀ ਉਹ ਕੱਟ ਕੇ ਆਈ ਹੈ, ਜਿੱਦਾਂ ਕਿਸੇ ਨੂੰ ਨੌ ਹਜ਼ਾਰ ਆਇਆ, ਕਿਸੇ ਨੂੰ ਅੱਠ ਹਜ਼ਾਰ ਆਇਆ। ਸੋ ਮੈਂ ਇਹੀ ਮੰਗ ਕਰਦਾ ਮੈਨੇਜਮੈਂਟ ਨੂੰ ਕਿ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਆ ਉਹ ਆਪਣੀ ਜਿਹੜੀ ਆ ਜੋ ਵੀ ਇਨਕੁਆਇਰੀ ਕਰਕੇ ਪੱਕੇ ਤਰੀਕੇ ਦੇ ਨਾਲ ਡਰਾਈਵਰ ਵੀਰਾਂ ਦੇ ਹੱਕ ਦੇ ਵਿੱਚ ਫੈਸਲਾ ਦੇਵੇ। ਸਾਡੀ ਜਿਹੜੀ ਸੈਲਰੀ ਆ ਉਹ ਟਾਈਮ ਸਿਰ ਜਿਹੜੀ ਆ ਉਹਨਾਂ ਨੂੰ ਪੂਰੀ ਕੀਤੀ ਜਾਵੇ, ਕਿਉਂਕਿ ਕਈ ਵੀਰ ਜਿਹੜੇ ਹੈਗੇ ਆ ਮੇਰੇ ਵੀਰ, ਜਿੱਦਾਂ ਕਿ ਕੋਈ ਹਿਮਾਚਲ ਤੋਂ ਕੰਮ ਕਰਨ ਆਇਆ, ਕੋਈ ਕੋਈ ਪਠਾਨਕੋਟ ਸਾਈਡ ਤੋਂ ਕੰਮ ਕਰਨ ਆਇਆ, ਕੋਈ ਇੰਦੌਰ ਤੋਂ ਕੰਮ ਕਰਨ ਆਇਆ, ਉਹ ਸਾਰੇ ਮੇਰੇ ਭਰਾ ਜਿਹੜੇ ਆ ਡਰਾਈਵਰ ਵੀਰ ਆ। ਸੋ ਮੈਂ ਉਹਨਾਂ ਨੂੰ ਇਹੀ ਚਾਹੁੰਦਾ, ਬੇਨਤੀ ਕਰਦਾ ਹਾਂ ਕਿ ਉਹ ਆਪਣਾ ਬਿਲਕੁਲ ਜਿਹੜਾ ਰੋਸ ਪ੍ਰਦਰਸ਼ਨ ਉਹ ਕਰ ਸਕਦੇ ਨੇ ਤੇ ਉਹਨਾਂ ਦਾ ਸਾਥ ਦੇਣ, ਮੈਂ ਇਹੀ ਚਾਹੁੰਦਾ। ਤੇ ਬਾਕੀ ਤੁਸੀਂ ਹੋਰ ਵੀ ਆਪਣੇ ਡਰਾਈਵਰ ਵੀਰਾਂ ਦੇ ਨਾਲ ਜਿਹੜੀ ਆ ਉਹ ਰਾਬਤਾ ਕਰ ਸਕਦੇ ਹੋ, ਤੁਹਾਨੂੰ ਦੱਸ ਸਕਦੇ।
ਤੁਹਾਡਾ ਕੀ ਨਾਮ ਹੈ ਜੀ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਆਪਾਂ ਗੜ੍ਹਦੀਵਾਲ ਤੋਂ ਜੀ।
ਠੀਕ ਹੈ ਜੀ, ਤੇ ਹੁਣ ਕੀ ਦਿੱਕਤਾਂ ਆਈਆਂ ਨੇ? ਤੁਹਾਡੀ ਸੋਲਾਂ ਹਜ਼ਾਰ ਤਨਖਾਹ ਤੋਂ ਪੰਜਾਹ ਪਰਸੈਂਟ ਦਿੱਤੀ ਜਾ ਰਹੀ ਕੰਪਨੀ ਜੀ,
ਰੁਪਏ ਤਨਖਾਹ ਆ ਭਾਜੀ ਤੇ ਉਹਦੇ ਵਿੱਚੋਂ ਆਪਣੀ ਕਿਸੇ ਦੀ ਬਾਰਾਂ ਹਜ਼ਾਰ ਰੁਪਏ ਆਈ ਆ, ਕਿਸੇ ਦੀ ਅੱਠ ਹਜ਼ਾਰ ਆਈ ਹੈ, ਕਿਸੇ ਦੀ ਸੱਤ ਹਜ਼ਾਰ ਆਈ ਆ। ਠੀਕ ਆ, ਰਹਿਣ ਸਹਿਣ ਦਾ ਸਾਡਾ ਸਿਸਟਮ ਨਹੀਂ ਹੈ ਸਹੀ। ਸਾਡੇ ਰੂਮ ਦੇਖੋ, ਖਾਣਾ ਪੀਣਾ ਤੁਸੀਂ ਦੇਖ ਲਿਆ ਕਿੱਦਾਂ ਦਾ, ਬਿਲਕੁਲ ਬੇਕਾਰ ਹੈ।
ਤੇ ਹੁਣ ਕੰਪਨੀ ਦੇ ਨਾਲ ਗੱਲਬਾਤ ਕੀਤੀ ਤੇ ਕੰਪਨੀ ਕੀ ਕਹਿੰਦੀ ਹੈ ਜੀ ਫਿਰ?
ਕੰਪਨੀ ਇਹੀ ਪਿੰਡਾਂ ਵਾਲੇ ਕਹਿੰਦੇ ਆ ਵੀ ਗੱਡੀ ਓਵਰਲੋਡ ਆਉਂਦੀ ਆ, ਆਪਣੀ ਮਾਲ ਉੱਪਰ ਹੁੰਦਾ, ਰਸਤੇ ਵਿੱਚ ਮੋਟਰਸਾਈਕਲ ਬਾਈਕ ਵਗੈਰਾ ਆਉਂਦੇ ਆ, ਉਹ ਗਾਲਾਂ ਕੱਢਦੇ ਆ, ਅਗਲੇ ਕਹਿੰਦੇ ਸਾਡੇ ਤੇ ਮਿੱਟੀ ਪੈਂਦੀ ਆ। ਤੇ ਫਿਰ ਕੰਪਨੀ ਨਾਲ ਗੱਲ ਕੀਤੀ ਆ ਵੀ ਇੱਦਾਂ ਦਾ ਗੱਲ ਆ, ਕਹਿੰਦੇ ਤੁਸੀਂ ਵੀਹ ਦੀ ਸਪੀਡ ਤੇ ਗੱਡੀ ਚਲਾਓ, ਤੇ ਵੀਹ ਦੀ ਸਪੀਡ ਤੇ ਐਵਰੇਜ ਅਸੀਂ ਕੀ ਦਈਏ?
ਕੰਪਨੀ ਕਿਉਂ ਨਹੀਂ ਸਮਝ ਰਹੀ ਇਸ ਗੱਲ ਨੂੰ? ਇੱਕ ਤਾਂ ਕੱਚੇ ਤੇ ਵੀ ਚੱਲਦੀ ਹੈ ਗੱਡੀ।
ਇੱਕ ਆਪ ਖੁਦ ਕਹਿ ਰਹੀ ਆ ਸਾਨੂੰ ਵੀ ਤੁਸੀਂ ਵੀਹ ਦੀ ਸਪੀਡ ਤੋਂ ਵੱਧ ਨਹੀਂ ਗੱਡੀ ਚਲਾਣੀ। ਹੁਣ ਦੱਸੋ, ਪਹਿਲੇ ਦੂਸਰੇ ਨੰਬਰ ਹੀ ਵੀਹ ਤੇ ਚੱਲੇਗੀ, ਇਸ ਤੋਂ ਉੱਪਰ ਗੇਅਰ ਲੱਗਣਾ ਨੀਗਾ।
ਅੱਛਾ, ਕਿਹੜੀ ਜਗ੍ਹਾ ਨਿਰਮਾਣ ਹੋ ਰਿਹਾ, ਕਿੱਥੋਂ ਲੈ ਕੇ ਕਿੱਥੇ ਤੱਕ ਸੜਕ ਦਾ ਨਿਰਮਾਣ ਹੋ ਰਿਹਾ ਜੀ?
ਇਹ ਫਗਵਾੜੇ ਤੋਂ ਆਪਣੇ ਊਨਾ ਰੋਡ, ਆਪਣੇ ਬਾਈਪਾਸ ਤੇ, ਬਜਵਾੜਾ ਬਾਈਪਾਸ ਤੇ।
ਬਜਵਾੜਾ ਬਾਈਪਾਸ ਤੱਕ। ਅੱਛਾ, ਕਦੋਂ ਤੋਂ ਕੰਮ ਚੱਲ ਰਿਹਾ ਜੀ ਇਹ?
ਇਹ ਭਾਜੀ ਹੋ ਗਏ ਤਿੰਨ ਮਹੀਨੇ ਹੋ ਗਏ ਚੱਲਦੇ ਨੂੰ।
ਅੱਛਾ, ਇੱਕ ਤੁਸੀਂ ਦਿਖਾਇਆ ਕਿ ਖਾਣ ਪੀਣ ਵਾਲਾ ਸਮਾਨ, ਆਜੋ ਨਾਲ ਨਾਲ ਆਪਾਂ ਗੱਲ ਵੀ ਕਰ ਲੈਂਦੇ ਹਾਂ ਤੇ ਸਮਾਨ ਵੀ ਦਿਖਾ ਦਿੰਦੇ ਹਾਂ।
ਹਾਂਜੀ,
ਤੇ ਕੀ ਉਹਦੇ ਵਿੱਚ ਦਿੱਕਤਾਂ ਨੇ ਤੁਹਾਨੂੰ ਖਾਣ ਪਾਣ ਦੇ ਵਿੱਚ ਜਾਂ ਰਹਿਣ ਰਹਿਣ ਸਹਿਣ ਦੇ ਵਿੱਚ?
ਖਾਣ ਪੀਣ ਦਾ ਬਿਲਕੁਲ ਭਾਜੀ ਦਾਲ ਬਿਲਕੁਲ ਪਾਣੀ ਦੇਖਿਆ ਜੀ ਤੁਸੀਂ, ਉਹੀ ਹੀ ਆਲੂ ਤੇ ਦਾਲ ਖਵਾਈ ਜਾਂਦੇ ਆ, ਰੋਟੀਆਂ ਕੱਚੀਆਂ ਖਾਧੀਆਂ ਜਾਂਦੀਆਂ ਨਹੀਂ, ਪਾਣੀ ਕੀ ਪਾਉਂਦੇ ਕੀ ਨਹੀਂ ਪਾਉਂਦੇ ਵਿੱਚ, ਨਾ ਪਾਣੀ ਪੀਣ ਵਾਲਾ ਕੋਈ ਚਾਹੀਦਾ ਹਨਾ, ਪਾਣੀ ਵੀ ਮੱਖੀਆਂ ਬੈਠ ਰਹੀਆਂ ਉੱਤੇ,
ਤੁਸੀਂ ਦਿਖਾ ਸਕਦੇ ਹੋ ਤਾਂ ਕੈਮਰਾ ਪਰਸਨ ਕਹਾਂਗਾ ਕਿ ਤਸਵੀਰਾਂ ਦਿਖਾ ਦੇਣ ਹਰਪ੍ਰੀਤ ਜੀ। ਇਹ ਚਾਵਲ ਆ ਜਿਹੜੇ ਮੱਖੀਆਂ ਉੱਤੇ ਦੇਖੋ ਨੱਕੋ ਨੱਕ ਭਰੀ ਹੋਈ ਹੈ।
ਮੱਖੀਆਂ ਆ ਏਦਾਂ ਆ। ਹੁਣ ਤਾਂ ਇਹਨਾਂ ਨੇ ਕਵਰ ਕਵਰ ਹੁਣ ਤਾਂ ਦੇਤਾ ਇਹਨਾਂ ਨੇ ਕਵਰ ਕਵਰ, ਪਹਿਲੇ ਕਵਰ ਕਵਰ ਕੁਛ ਨਹੀਂ ਸੀਗਾ।
ਠੀਕ ਹੈ ਜੀ। ਇਹ ਕਿਆ ਸਬਜ਼ੀ ਬਣਾਈ ਹੈ ਜੀ?
ਇਹ ਭਾਜੀ ਦਾਲ ਬਣਾਈ, ਇਹੀ ਕੁਝ ਖਵਾਉਂਦੇ ਹਨ ਰੋਜ਼। ਆ ਦੇਖੋ, ਆ ਦੇਖੋ,
ਪਾਣੀ, ਉਹ ਵੀ ਪਾਣੀ, ਦਾਲ ਦੇ ਨਾਂ ਤੇ ਪਾਣੀ ਭਾਜੀ।
ਜ਼ੂਮ ਕਰਕੇ ਥੋੜੀਆਂ ਤਸਵੀਰਾਂ ਦਿਖਾ ਦੇਣ। ਇਹ ਦਾਲ ਆ ਜੀ ਇਹ।
ਆ ਦੇਖੋ ਜੀ, ਆ ਆ ਦਾਲ, ਆ ਦੇਖੋ ਜੀ ਮੱਖੀਆਂ।
ਇਹ ਦਾਲ ਦੇ ਨਾਂ ਤੇ ਭਾਜੀ ਪਾਣੀ ਹੈ, ਇਹ ਦਾਲ ਨਹੀਂ ਪਾਣੀ ਹੈ।
ਕੰਪਨੀ ਨੂੰ ਨਜ਼ਰ ਨਹੀਂ ਆ ਰਿਹਾ। ਇੱਕ ਤਾਂ ਤੁਸੀਂ ਇੰਨੇ ਤੰਗ ਹਾਲਾਤਾਂ ਦੇ ਵਿੱਚ ਰਹਿੰਦੇ ਹੋ, ਉੱਤੋਂ ਤਨਖਾਹ ਕੱਟ ਲਈਆਂ,
ਹਾਂਜੀ, ਇੱਕ ਖਾਣਾ ਦੇਖੋ ਜੀ ਸਾਨੂੰ ਦੇ ਰਿਹਾ ਦੋ ਟਾਈਮ, ਸਵੇਰੇ ਕੋਈ ਨਾ ਚਾਹ ਨਾ ਪਾਣੀ, ਕੁਛ ਨਹੀਂ ਦੇ ਰਿਹਾ ਨੂੰ।
ਤੇ ਰਹਿਣ ਸਹਿਣ ਕਿੱਦਾਂ ਦਾ ਜੀ ਫਿਰ?
ਰਹਿਣ ਸਹਿਣ ਬਹੁਤ ਮਾੜਾ ਜੀ, ਟੀਨਾਂ ਵਿੱਚ ਗਰਮੀ ਆ, ਇੰਨੀ ਗਰਮੀ ਪੈਂਦੀ ਆ, ਟੀਨਾਂ ਨਾਲ ਦੇ ਪਰਸੋਂ ਸੱਪ ਨਿਕਲਿਆ ਅੰਦਰ ਸਾਡੇ ਬਿਸਤਰੇ, ਕੱਲ ਨੂੰ ਮਰ ਮੁਰ ਗਿਆ, ਕੋਈ ਕੰਪਨੀ ਜ਼ਿੰਮੇਵਾਰੀ ਹੈਗੀ ਸਾਡੀ?
ਤੇ ਇੱਕ ਤੁਸੀਂ ਪਲੇਟਾਂ ਦਿਖਾ ਦਿਖਾ ਰਹੇ ਸੀ ਕੈਮਰਾ ਪਰਸਨ ਕਿ ਇੱਥੇ ਬੰਦੇ ਟੋਟਲ ਹੈ ਕਿੰਨੇ ਜੀ ਇੱਥੇ?
ਆ ਪਲੇਟਾਂ ਇਹੀ ਆ ਜੀ, ਪੱਚੀ ਪਲੇਟਾਂ, ਬੰਦੇ ਟੋਟਲ ਕਰ ਚਾਰ ਦੋ ਤਿੰਨ ਸੌ ਬੰਦਾ ਹੋਣਾ, ਤੇ ਉਹੀ ਪਲੇਟਾਂ ਅਸੀਂ ਇੱਕ ਦੂਜੇ ਨੂੰ ਦੇਖਣਾ, ਧੋ ਧੋ ਕੇ ਮੁੜ ਕੇ ਖਾਣੀ ਆ ਆਪੀ।
ਡੇਢ ਸੌ ਪਲੱਸ ਬੰਦਾ।
ਤੇ ਬਾਕੀ ਪਾਣੀ ਦੀ ਹਾਲਾਤ ਦੇਖੋ, ਅਸੀਂ ਪੀਣਾ।
ਇਹ ਮੱਖੀਆਂ ਦੇ ਭੰਡਾਰ ਆ ਜਿਹੜੇ ਉਹ ਲੱਗੇ ਹੋਏ ਨੇ। ਸੋ ਕੈਮਰਾ ਪਰਸਨ ਕਹਾਂਗਾ ਥੋੜ੍ਹੀਆਂ ਜ਼ੂਮ ਕਰਕੇ ਤਸਵੀਰਾਂ ਦਿਖਾ ਦੇਣ। ਆਪਾਂ ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਹੋਣਾ ਦੀ ਗੱਲ ਕਰੀਏ ਕਿ ਵਧੀਆ ਸੋਚ ਦੇ ਮਾਲਕ ਨੇ, ਪਰ ਲੱਗਦਾ ਕਿ ਠੇਕੇਦਾਰਾਂ ਤੇ ਵੀ, ਮਾਫੀ ਚਾਹੁੰਦਾ, ਕੰਪਨੀ ਵਾਲਿਆਂ ਤੇ ਵੀ ਜਿਹੜਾ ਸ਼ਿਕੰਜਾ ਕੱਸਣਾ ਚਾਹੀਦਾ
ਹਾਂਜੀ ਭਾਈ, ਚਲੋ ਵਧੀਆ ਸੋਚ ਆ ਵੀ ਸਾਨੂੰ ਕੰਪਨੀ ਨੂੰ ਚਲੋ ਕੰਮ ਦਿੱਤਾ, ਸਾਨੂੰ ਰੁਜ਼ਗਾਰ ਵੀ ਦਿੱਤਾ ਇਹਨਾਂ ਨੇ, ਪਰ ਇਹ ਕੰਪਨੀ ਨੂੰ ਇਹ ਵੀ ਉਹਨਾਂ ਨੂੰ ਕਰਨੀ ਚਾਹੀਦੀ ਗੱਲ ਵੀ ਕੋਈ ਜਿਹੜੇ ਰੁਜ਼ਗਾਰ ਮਿਲਿਆ ਬੰਦੇ ਨੂੰ, ਉਹਨਾਂ ਦੇ ਕੋਈ ਮਾੜਾ ਮੋਟਾ ਸਾਡੇ ਬਾਰੇ ਵੀ ਸੋਚਣਾ ਚਾਹੀਦਾ ਬੰਦਿਆਂ ਨੂੰ, ਠੀਕ ਹੈ ਨਾ। ਸਾਡਾ ਲੋਕਲ ਕੰਮ ਹੈ, ਸਾਨੂੰ ਧਮਕੀ ਦਿੰਦੇ ਕੰਪਨੀ ਵੀ ਤੁਹਾਨੂੰ ਕੱਢ ਦੇਣਾ ਵੀ ਜੇ ਤੁਸੀਂ ਬੋਲੇ ਕੁਛ।
ਜੀ।
ਅਸੀਂ ਲੋਕਲ ਬੰਦੇ, ਅਸੀਂ ਬਾਹਰੋਂ ਬੰਦੇ ਲਿਆ ਲਿਆ ਕੰਮ ਕਰਾਉਂਦੇ ਆ, ਅਸੀਂ ਕਿੱਧਰ ਜਾਈਏ?
ਅੱਛਾ, ਇੱਕ ਦੱਸ ਰਹੇ ਸੀ ਕਿ ਅੱਠ ਘੰਟੇ ਡਿਊਟੀ ਆ ਤੁਹਾਡੇ ਕੋਲ, ਪੰਦਰਾਂ ਪੰਦਰਾਂ ਘੰਟੇ, ਵੀਹ ਵੀਹ ਘੰਟੇ ਵੀ ਕੰਮ ਕਰਵਾਉਂਦੇ ਆ,
ਹਾਂਜੀ, ਵੀਹ ਵੀਹ ਘੰਟੇ ਕੰਮ ਕਰਾ ਰਹੀ ਸਾਡੇ ਕੋਲ, ਅੱਠ ਘੰਟੇ ਬੋਲ ਕੇ ਸਾਨੂੰ ਵੀਹ ਵੀਹ ਘੰਟੇ ਕੰਮ ਕਰਵਾ ਰਹੀ ਸਾਡੇ ਕੋਲ, ਸੋਲਾਂ ਸੋਲਾਂ ਘੰਟੇ ਕਰ। ਸਵੇਰੇ ਪੰਜ ਵਜੇ ਜਾਂਦੇ, ਰਾਤ ਦੇ ਦਸ ਵਜਦੇ ਸਾਨੂੰ,
ਸ਼ਾਮ ਦੇ
ਤੇ ਤਨਖਾਹ ਫੇਰ ਨਹੀਂ ਦੇ ਰਹੇ।
ਤਨਖਾਹ ਫੇਰ ਨਹੀਂ ਪੂਰੀ ਮਿਲ ਰਹੀ ਸਾਨੂੰ।
ਅੱਛਾ, ਗੱਡੀ ਕਿੰਨਾ ਟਾਈਮ ਚੱਲਦੀ ਹੈ ਨਾ? ਉਹ ਨਾਲ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਸਬਜ਼ੀਆਂ ਵੀ ਦਿਖਾਈਆਂ ਸੀ ਕਿ ਸਬਜ਼ੀਆਂ ਦੇ ਹਾਲਾਤ ਆ ਜਿਹੜੇ ਉਹ ਬਹੁਤ ਮਾੜੇ ਨੇ। ਤੁਸੀਂ ਇੱਧਰ ਕਿਤੇ ਆਲੂ ਉਲੂ ਦਿਖਾਏ ਸੀਗੇ। ਤਾਂ ਅੱਛਾ, ਸਵੇਰ ਪੰਜ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਗੱਡੀ ਚੱਲਦੀ ਆ।
ਚੱਕ। ਹਾਂਜੀ,
ਠੀਕ ਹੈ ਜੀ।
ਤੇ ਫਿਰ ਹੁਣ ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਕਦੇ ਹਾਇਰ ਅਥਾਰਟੀ ਨਾਲ ਗੱਲਬਾਤ ਹੋਈ ਹੈ ਕਿਸੇ ਨਾਲ?
ਜਦੋਂ ਜਦੋਂ ਇਹ ਕਰਦੇ ਕਿ ਗੱਡੀਆਂ ਓਵਰਲੋਡ ਉੱਪਰ ਜਾਂਦਾ ਮਾਲ, ਜਦੋਂ ਮਾਲ ਕਰਦਾ ਸਾਨੂੰ ਪਿੰਡ ਵਾਲੇ ਘੇਰਦੇ ਆ। ਜਦੋਂ ਇਹਨਾਂ ਨਾਲ ਗੱਲ ਕਰਦੇ ਆ, ਇਹਨਾਂ ਦੇ ਸਾਰੇ ਸੁਪਰਵਾਈਜ਼ਰ ਦੌੜ ਜਾਂਦੇ ਆ, ਕੋਈ ਨਹੀਂ ਗੱਲ ਸੁਣਦਾ। ਉਸ ਟਾਈਮ ਸਾਰੇ ਦੌੜ ਜਾਂਦੇ ਆ ਜੀ।
ਤੇ ਇਹ ਆਲੂ ਇਹ ਆਲੂ ਹੈ ਜੀ, ਉਹ ਲੈ ਲਓ ਜੀ, ਆ ਦੇਖ ਲਓ, ਤਸਵੀਰਾਂ ਦਿਖਾ ਦੇਣੇ ਕੈਮਰਾ ਪਰਸਨ ਸਾਹਿਬ ਹਰਪ੍ਰੀਤ ਜੀ ਕਿ
ਇਹ ਆਲੂ ਆ ਜੀ, ਆਹ ਖਾਂਦੇ ਆ ਜੀ। ਇਹ ਇਹ ਨਿਤਿਨ ਗਡਕਰੀ ਜੀ ਨੂੰ ਗਡਕਰੀ ਜੀ ਨੂੰ ਹੁਕਮ ਹੈ ਵੀ ਆਪਣੇ ਆਪਣੇ ਹੈਗੀ ਆ ਮਿੰਨਤਾਂ ਹੀ ਆ ਵੀ ਆਹ ਚੀਜ਼ਾਂ ਸਾਨੂੰ ਖਵਾਉਂਦੀਆਂ ਕੰਪਨੀਆਂ ਤੁਹਾਡੀਆਂ, ਤੇ ਦੱਸੋ ਅਸੀਂ ਕੀ ਕਰੀਏ।
ਠੀਕ ਹੈ ਜੀ, ਬਹੁਤ ਵਧੀਆ, ਕਿਉਂਕਿ ਦੇਖੋ ਨਿਤਿਨ ਗਡਕਰੀ ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੀ ਸੋਚ ਤੇ ਜੋ ਭਾਰਤ ਭਰ ਦੇ ਵਿੱਚ ਉਹਨਾਂ ਵੱਲੋਂ ਸੜਕਾਂ ਦਾ ਜਾਲ ਵਿਛਾਇਆ ਗਿਆ, ਇੱਕ ਵਧੀਆ ਗੱਲ ਹੈ, ਸ਼ਲਾਘਾਯੋਗ ਉਹਨਾਂ ਦਾ ਕਦਮ ਹੈ। ਪਰੰਤੂ ਗਡਕਰੀ ਸਾਹਿਬ ਦੂਜੇ ਪਾਸੇ ਜਿਹੜਾ ਇਹਨਾਂ ਸੜਕਾਂ ਨੂੰ ਬਣਾਉਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਲੇਬਰ ਨਿਭਾਉਂਦੀ ਹੈ, ਤਾਂ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਸਬਜ਼ੀਆਂ ਜਿਹੜੀਆਂ ਇਹਨਾਂ ਕੰਪਨੀ ਵੱਲੋਂ ਖਿਲਾਈਆਂ ਜਾਂਦੀਆਂ ਨੇ। ਕੰਪਨੀ ਦਾ ਨਾਮ ਕੀ ਇੱਕ ਵਾਰ ਦੁਬਾਰਾ ਦੱਸ ਦਿਓ।
ਇਹ ਪਾਰਥ ਇੰਡੀਆ ਜੀ।
ਇਹ
Path India Limited, Path India Limited.
ਤੁਸੀਂ ਕਦੋਂ ਤੋਂ ਕੰਮ ਕਰ ਰਹੇ ਹੋ ਇੱਥੇ?
ਮੈਨੂੰ ਡੇਢ ਮਹੀਨਾ ਹੋ ਗਿਆ ਸਰ।
ਕਿੱਦਾਂ ਦੇ ਹਾਲਾਤ ਨੇ ਜੀ ਫਿਰ ਇੱਥੇ?
ਬਹੁਤ ਜ਼ਿਆਦਾ ਮਾੜੇ ਹਾਲਾਤ ਆ ਜੀ। ਮੇਰਾ ਛੇ ਹਜ਼ਾਰ ਰੁਪਈਆ ਕੱਟ ਲਿਆ ਜੀ ਸੈਲਰੀ ਦੇ ਵਿੱਚੋਂ, ਤੇ ਕ੍ਰੈਸ਼ਰ 'ਤੇ ਅਸੀਂ ਹਿਮਾਚਲ ਪ੍ਰਦੇਸ਼ ਜਾਂਦੇ ਸੀ, ਇੱਕੀ ਇੱਕੀ ਘੰਟੇ ਵੀ ਕੰਮ ਕੀਤਾ ਕੰਪਨੀ ਦਾ, ਤੇ ਉਹਦਾ ਇਨਾਮ ਸਾਨੂੰ ਦਿੱਤਾ ਜੀ ਛੇ ਹਜ਼ਾਰ ਰੁਪਈਆ ਕੱਟ ਕੇ ਦਿੱਤਾ।
ਮਤਲਬ ਕਿ ਤੁਹਾਡੀ ਸ਼ਲਾਘਾ ਤਾਂ ਕੀ ਕਰਨੀ ਆ, ਥਾਪੜਾ ਤਾਂ ਕੀ ਦੇਣਾ, ਉਲਟੀਆਂ ਤਨਖਾਹ ਕੱਟਦੀ ਆ ਤੇ ਕਹਿੰਦੇ ਐਵਰੇਜ ਕੱਢ ਕੇ ਦਿਓ ਗੱਡੀਆਂ ਦੀ।
ਐਵਰੇਜ ਸਰ ਹੁਣ ਇਹਨਾਂ ਨੇ ਬ- ਬ- ਬਾਤ ਬੋਲੀ ਸੀ ਕਿ ਐਵਰੇਜ, ਅਰੇ ਫਸਟ ਮਤਲਬ ਕਿ ਐਵਰੇਜ ਇਹਦੀ ਨਹੀਂ ਆਈ ਹੈ, ਸਰਵਿਸ ਨਹੀਂ ਹੋਈ ਗੱਡੀ ਦੀ, ਨਿਊ ਸਾਨੂੰ ਦੇ ਦਿੱਤੀ ਆ, ਤੇ ਨਿਊ ਗੱਡੀ ਦੀ ਐਵਰੇਜ ਮਿਲੇਗੀ? ਕੰਪਨੀ ਵਾਲੇ ਕਹਿੰਦੇ ਆ ਕਿ ਡੇਢ ਦੀ ਐਵਰੇਜ ਤੁਸੀਂ ਦੇ ਰਹੇ ਹੋ, ਬਹੁਤ ਵਧੀਆ ਦੇ ਰਹੇ ਹੋ।
ਇੱਕ ਤਾਂ ਓਵਰਲੋਡ ਮਾਲ ਹੈ ਨਾ ਲਾਉਂਦੇ ਹੋ
ਸਰ ਪੱਚੀ ਟਨ ਦੇ ਕੰਪਨੀ ਕਹਿ ਰਹੀ ਹੈ ਡੇਢ ਦੀ ਐਵਰੇਜ ਬਿਲਕੁਲ ਸਹੀ ਹੈ, ਇਹ ਤੇ ਪੰਜਾਹ ਪੰਜਾਹ ਟਨ ਪਾ ਰਹੇ ਆ ਡਬਲ, ਤੇ ਕਿੱਥੋਂ ਉਹ ਵੀ ਮਿੱਟੀ ਦੇ ਵਿੱਚ ਦੱਬ ਕੇ ਗੱਡੀ ਚੱਲ ਰਹੀ ਹੈ, ਕਿੱਥੋਂ ਮਿਲ ਰਹੀ ਜੀ ਸੈਲਰੀ?
ਡਬਲ। ਅੱਛਾ, ਹੁਣ ਕੰਪਨੀ ਤੋਂ ਕਹਿੰਦੇ ਕਿ ਜੇ ਕੋਈ ਆਵਾਜ਼ ਚੱਕੇਗਾ ਤਾਂ ਉਹਨੂੰ ਕੰਮ ਤੋਂ ਬਾਹਰ ਕੱਢਣ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ
ਐਵਰੇਜ ਕਿੱਥੋਂ ਮਿਲੇਗੀ?
ਹਾਂਜੀ, ਕਹਿੰਦੇ ਬਾ ਆਪਾਂ ਬੰਦੇ ਮੰਗਵਾ ਲਾਂਗੇ ਜੀ।
ਨੇ।
मैं छः महीना इस कंपनी में काम किया इंदौर में, वहाँ से ट्रांसफ़र आया यहाँ पे।
हाँ
मेरी शादी है बीस तारीख को, छुट्टी मांग रहा हूँ, छः दिन से लेके घूम रहा हूँ, इसमें साइन नहीं कर रहे।
अच्छा, शादी है कितनी तारीख को?
बीस तारीख को।
इस बीस अप्रैल को।
हाँ, साइन नहीं कर रहे हैं, बाकी ये लेके छः दिन से घूम रहा हूँ इसको।
तो क्या बोल रहे हैं वो, छुट्टी मांग रहे हो तो? तो यहाँ जो मैनेजर है फिर वो क्या करते हैं फिर जो मैनेजर है?
बोल रहे बोल रहे इसमें अभी क्यों आया, वहीं से चला जाना था, यहाँ क्यों आया? वहाँ से ट्रांसफ़र कर दिया हमको यहाँ, तो मैं आ गया यहाँ पे। यहाँ से छुट्टी मिल नहीं रही मेरे को।
तो अभी घर वालों से फिर बात हुई, फिर क्या करना आगे?
बात वही, घर वाले बोल रहे कि आ जाओ यहाँ से छुट्टी में, तो क्या करें हम?
पैसे भी फंसे हुए हैं यहाँ पर आपके?
पैसे तो ऐसे नहीं फंसे मेरे,
ठीक है, तो जो जो मैनेजर है बाहर जिनको आपने घेर रखा था, फिर वो क्या बोल रहा है?
वही तो साइन नहीं कर रहे हैं पाटीदार।
क्यों वो क्यों नहीं कर रहा है मैनेजर?
पता नहीं, छः दिन से घूम रहा हूँ, उनके पास जाता हूँ तो मेरे को लौटा देते हैं, क्यों आया।
अब अभी अभी कहाँ है मैनेजर वो? बाहर ही है?
अभी तो अभी तो गए, वो ऑफिस पे गए होंगे।
कहाँ चले गए वो?
ਰੁਕੇ ਨਹੀਂ ਕਹਿੰਦੇ।
और ਮੈਨੂੰ ਲੱਗਦਾ ਮੀਡੀਆ ਨੂੰ ਦੇਖ ਕੇ ਭੱਜ ਗਏ ਇੱਥੋਂ ਜਾਂ ਚਲੇ ਗਏ ਉਹ।
ਹਾਂਜੀ, ਮੀਡੀਆ ਮੀਡੀਆ ਨੂੰ ਦੇਖ ਕੇ ਚਲੇ ਗਏ ਜੀ।
ਮੀਡੀਆ ਨੂੰ ਦੇਖ ਕੇ ਭੱਜ ਗਏ ਆ ਜੀ।
ਅੱਛਾ ਜੀ,
ਬਾਕੀ ਰੂਮਾਂ ਦੇ ਹਾਲਾਤ ਦੇਖੋ ਸਾਡੇ ਕੀ ਆ।
ਠੀਕ ਹੈ। ਅੱਛਾ, ਟੋਟਲ ਕਿੰਨੀਆਂ ਕੁ ਗੱਡੀਆਂ ਭਾਜੀ ਇੱਥੇ ਚੱਲਦੀਆਂ ਨੇ, ਕਿੰਨੀਆਂ ਕੁ ਖੜੀਆਂ ਨੇ ਇਸ ਟਾਈਮ?
ਅੱਸੀ ਨੱਬੇ ਗੱਡੀਆਂ ਹੋਣੀਆਂ ਜੀ।
ਅੱਛਾ, ਹੁਣ ਇੱਕ ਦਿਨ ਦੀ ਹੜਤਾਲ ਆ ਕਿ ਅੱਗੇ ਵੀ ਹੁਣ ਕੰਟੀਨਿਊ ਜਾਰੀ ਰੱਖੀ ਜਾਏਗੀ?
ਜੇ ਇਦਾਂ ਵੀ ਅੱਗੇ ਵੀ ਚੱਲੇਗਾ ਜੀ, ਸਾਡੀ ਜਿੰਨੀ ਕਾ ਪੇਮੈਂਟ ਨਹੀਂ ਆਈ।
ਤਾਂ ਤੇ ਜੇਕਰ ਇਹ ਹੁਣ ਧਮਕੀਆਂ ਧਮ
ਕੰਪਨੀ ਵਿੱਚ ਹੀ ਰਹਾਂਗੇ ਅਸੀਂ, ਕਿਤੇ ਜਾਣਾ ਨਹੀਂਗਾ, ਕੰਪਨੀ ਵਿੱਚ ਰਹਾਂਗੇ ਉਹਨਾਂ ਚਿਰ ਗੱਡੀ ਨਹੀਂ ਚੱਲੀ ਜਿੰਨੀ ਸਾਡੀ ਪੇਮੈਂਟਾਂ ਨਹੀਂ ਪੂਰੀਆਂ ਆਈਆਂ।
ਅੱਛਾ, ਤੇ ਹੁਣ ਇੱਥੇ ਟੋਟਲ ਤੁਸੀਂ ਦੱਸਦੇ ਕਿ ਦੋ ਢਾਈ ਸੌ ਕੰਮ ਆ ਜਿਹੜਾ ਕੰਮ ਕਰਦਾ ਹੈ ਨਾ ਜੀ, ਸਾਰਿਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਕੱਢ ਦਿੱਤਾ ਜਾਵੇਗਾ।
ਹਾਂਜੀ, ਸਾਰਿਆਂ ਨੂੰ ਕਹਿੰਦੇ ਜੀ ਤੁਸੀਂ ਜੇ ਐਦਾਂ ਕੀਤਾ ਸਾਨੂੰ ਕਹਿੰਦੇ ਬੰਦੇ ਸਾਡੇ ਆ ਗਏ ਹੋਰ ਬਾਹਰੋਂ ਮੰਗਵਾ ਲਈਏ ਕਿਸੇ ਦੂਜੀ ਸਾਈਡ ਤੋਂ, ਉਹ ਬੰਦੇ ਰੱਖਾਂਗੇ। ਅਸੀਂ ਲੋਕਲ ਬੰਦੇ ਆ, ਅਸੀਂ ਕੰਮ ਕਰਨਾ ਇੱਥੇ ਹੀ ਕਰਾਂਗੇ।
ਰਿਹਾਇਸ਼ ਕਿੱਥੇ ਹੁਣ ਤੁਹਾਡੀ, ਕਿੱਧਰ
ਰਿਹਾਇਸ਼ ਉਧਰ ਆ ਜੀ, ਸਾਡੇ ਰੂਮ ਦੇਖੋ ਜੀ।
ਕਿੰਨਾ ਕਿੰਨਾ ਕੁ ਦੂਰ ਹੈ ਇੱਥੋਂ?
ਆ ਹਾਂ, ਦੋ ਸੌ ਮੀਟਰ ਇੱਥੋਂ।
ਦੋ ਸੌ ਮੀਟਰ।
ਚਲੋ ਅੱਜ ਨਾਲ ਨਾਲ ਗੱਲਬਾਤ ਕਰਦੇ ਹਾਂ, ਨਾਲ ਨਾਲ ਆਪਾਂ ਕਰਾਂਗੇ। ਅੱਛਾ, ਇਹ ਤੁਹਾਡੀਆਂ ਸਾਰੀਆਂ ਇੱਥੇ ਗੱਡੀਆਂ ਖੜੀਆਂ ਨੇ ਤਾਂ ਪਿਛਲੇ ਅ, ਸਾਰੇ ਕਰਮਚਾਰੀ ਇੱਥੇ ਰਹਿੰਦੇ ਨੇ, ਉੱਥੇ ਵੀ ਟੀਨਾਂ ਛੱਤੀਆਂ ਨੇ ਜੀ?
ਹਾਂਜੀ, ਟੀਨਾਂ ਛੱਤੀਆਂ ਜੀ, ਸੱਪ ਅੰਦਰੋਂ ਨਿਕਲ ਰਹੇ ਬਾਹਰ, ਅੰਦਰੋਂ ਸੱਪ ਨਿਕਲ ਰਿਹਾ, ਕੋਈ ਬੰਦਾ ਮਰ ਗਿਆ, ਕੌਣ ਜ਼ਿੰਮੇਵਾਰ ਹੈ? ਕੰਪਨੀ ਜ਼ਿੰਮੇਵਾਰ ਹੈ।
ਮਤਲਬ ਕਿ ਜੇ ਇੱਕ ਅ, ਜਦੋਂ ਤਨਖਾਹ ਨਹੀਂ ਤੁਹਾਨੂੰ ਕੰਪਨੀ ਆਪਣਾ ਹੱਕ ਨਹੀਂ ਦੇ ਰਹੀ ਤੇ ਜਦੋਂ ਪਰਮਾਤਮਾ ਨਾ ਕਰੇ ਕੁਛ ਇਦਾਂ ਦੀ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਹੈ ਉਮੀਦ
ਇਹਨਾਂ ਨੇ ਕੁਛ ਨਹੀਂ ਉਮੀਦ ਸਾਨੂੰ ਜੀ ਇਹ ਕੰਪਨੀ ਤੋਂ।
ਪਰਿਵਾਰਾਂ ਦਾ ਫਿਰ ਗੁਜ਼ਾਰਾ ਕਿਵੇਂ ਚੱਲੇਗਾ?
ਹਾਂਜੀ, ਜਿਹੜੇ ਸਾਨੂੰ ਪੇ- ਸਾਡੀ
ਇੰਨੀ ਮਹਿੰਗਾਈ ਆ, ਕ- ਤਨਖਾਹ ਵੀ ਕੱਟ ਕੇ ਦੇ ਰਹੇ ਆ ਜੀ।
ਤੁਸੀਂ ਆਪ ਦੇਖ
ਸਾਡੀ ਪੇਮੈਂਟ ਇੰਨੀ ਕਰਕੇ ਸਾਨੂੰ ਉਹ ਵੀ ਨਹੀਂ ਪੂਰੀ ਦੇ ਰਹੇ, ਓਵਰ ਟਾਈਮ ਵੀ ਸਾਡੇ ਕੋਲ ਲਵਾ ਰਹੇ ਆ, ਤੁਹਾਨੂੰ ਦੇ ਦਾਂਗੇ, ਦੇਣਾ ਕਦੋਂ ਆ ਜੀ? ਤਰਪਾਲਾਂ ਪਾਉਣ ਦੇ ਸਾਨੂੰ ਵੀ ਬੰਦਿਆਂ ਮਿੱਟੀ ਪਈ ਤਰਪਾਲਾਂ ਪਾਓ, ਤੁਹਾਨੂੰ ਪੰਜਾਹ ਰੁਪਏ ਟ੍ਰਿਪ ਦਾਂਗੇ, ਉਹ ਵੀ ਨਹੀਂ ਸਾਨੂੰ ਮਿਲੇ ਕੋਈ ਵੀ।
ਅੱਛਾ, ਹਾਂਜੀ, ਕੀ ਕਹਿ ਰਹੇ ਸੀਗੇ?
ਮੈਂ ਕਿਹਾ ਤੁਸੀਂ ਜਿੱਥੇ ਆਪਾਂ ਹੁਣ ਰੂਮ ਦੇਖਣ ਜਾ ਰਹੇ ਹਾਂ, ਤੁਸੀਂ ਖੁਦ ਦੇਖ ਸਕਦੇ ਕਿ ਰੂਮ ਦੀ ਜਿਹੜੀ ਹਾਲਤ ਹੈ ਉਹ ਕਿੰਨੀ ਜ਼ਿਆਦਾ ਭਿਆਨਕ ਹੈ। ਅਸੀਂ ਇੰਨੀ ਗਰਮੀ ਦੇ ਵਿੱਚ ਟੀਨਾਂ ਦੇ ਥੱਲੇ ਰਹਿ ਰਹੇ ਹਾਂ ਤੇ ਮੈਂ ਇਹੀ ਗੁਜ਼ਾਰਿਸ਼ ਕਰਦਾ ਕਿ ਤੁਸੀਂ ਆਪ ਦੱਸੋ, ਜੇ ਕੋਈ ਕੰਪਨੀ ਅਕਮੋਡੇਸ਼ਨ ਪ੍ਰੋਵਾਈਡ ਕਰਦੀ ਹੈ ਕਿ ਉਹ ਇਸ ਤਰ੍ਹਾਂ ਦੀ ਹੁੰਦੀ ਹੈ?
ਅੱਛਾ, ਆਪਾਂ ਇੱਕ ਗੱਲ ਕਰ ਲਈਏ, ਆਪਾਂ ਸਰਕਾਰਾਂ ਦੀ ਗੱਲ ਕਰ ਲਈਏ, ਚਲੋ ਇਸ ਪ੍ਰੋਜੈਕਟ ਨੂੰ ਲਿਆਂਦਾ ਸਰਕਾਰ ਨੇ, ਹਨਾ, ਇੱਕ ਵਧੀਆ ਗੱਲ ਆ, ਪਰੰਤੂ ਦੂਜੇ ਪਾਸੇ ਲੱਗਦਾ ਨਹੀਂ ਕਿ ਸਰਕਾਰਾਂ ਨੂੰ ਇਹਨਾਂ ਕੰਪਨੀਆਂ ਦੀ ਵੀ ਚੂੜੀ ਕੱਸਣੀ ਚਾਹੀਦੀ ਆ ਕਿ ਜਿਹੜੇ ਇੱਕ ਆਪਾਂ ਸ਼ੋਸ਼ਣ ਕਹਿ ਸਕਦੇ ਹਾਂ ਕਿ ਤੁਹਾਡਾ ਸ਼ੋਸ਼ਣ ਕੀਤਾ ਜਾ ਰਿਹਾ ਕੰਪਨੀ ਵੱਲੋਂ?
ਮੈਂ ਬਿਲਕੁਲ ਇਸ ਹੱਕ ਦੇ ਵਿੱਚ ਹਾਂ ਜੀ। ਤੁਸੀਂ ਆਪ ਦੇਖੋ ਜੀ, ਗਰਾਊਂਡ ਰਿਐਲਿਟੀ ਇਸ ਵੇਲੇ ਆਮ ਬੰਦੇ ਨੂੰ ਹੀ ਦੇਖਣੀ ਪੈ ਰਹੀ ਆ। ਜਿਹੜੇ ਉੱਪਰਲੇ ਬੰਦੇ ਜਿਹੜੇ ਕੰਮ ਕਰ ਰਹੇ ਆ, ਪੋਲੀਟੀਸ਼ੀਅਨ ਹੈ ਜਾਂ ਕੁਝ ਕੋਈ ਹੋਰ ਵੀ ਹੈ, ਜਿੰਨੇ ਵੀ ਸ਼ਾਸਨ ਪ੍ਰਸ਼ਾਸਨ ਵੀ, ਮੇਰੀ ਬੇਨਤੀ ਹੈ ਕਿ ਤੁਸੀਂ ਇਸ ਗਰਾਊਂਡ ਰਿਐਲਿਟੀ ਨੂੰ ਦੇਖੋ ਤੇ ਇਹਦਾ ਜਲਦੀ ਤੋਂ ਜਲਦੀ ਜਿਹੜਾ ਆ ਉਹ ਹੱਲ ਕੀਤਾ ਜਾਵੇ, ਤਾਂ ਕਿ ਜੋ ਆਮ ਬੰਦਾ ਆ, ਪਬਲਿਕ ਆ, ਉਹ ਪਰੇਸ਼ਾਨੀ ਨਾ ਹੋ ਸਕੇ।
ਉਹ ਸਾ- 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 ਸਾਹਮਣੇ ਰਿਹਾ ਜੀ?
ਉਧਰ ਹੈ।
ਅੱਛਾ, ਉਧਰ ਹੈ।
ਹਾਂਜੀ, ਉਹ ਸਾਹਮਣੇ
ਅੱਛਾ, ਇਹ ਸਾਰਾ ਸਮਾਨ ਤੁਸੀਂ ਡੰਪ ਕੀਤਾ ਹੈ ਤਾਂ ਇੱਥੋਂ ਸਮਾਨ ਨੂੰ ਤੁਸੀਂ ਇਕੱਤਰ ਕਰਕੇ, ਕੈਮਰਾ ਪਰਸਨ ਕਹਾਂਗੇ ਤਸਵੀਰਾਂ ਦਿਖਾ ਦੇਣ, ਸਮਾਨ ਨੂੰ ਤੁਸੀਂ ਇੱਥੋਂ ਢੋਂਦੇ ਹੋ ਤਾਂ ਉੱਥੇ ਉਧਰ ਤੋਂ ਲੈ ਜਾਂਦੇ ਹੋ, ਹੈ ਨਾ ਜੀ?
ਜੀ। ਜੀ ਬਿਲਕੁਲ ਬਿਲਕੁਲ ਭਾਜੀ, ਇੱਥੇ ਹਰ ਇੱਕ ਤਰ੍ਹਾਂ ਦਾ ਜਿਹੜਾ ਉਹ ਕੰਮ ਕੀਤਾ ਜਾਂਦਾ, ਜਿੱਦਾਂ ਕਿ ਸੀਮੈਂਟ ਵਾਲੇ ਬੰਦੇ ਹੈਗੇ, ਬਜਰੀ ਵਾਲੇ ਹੈਗੇ, ਰੇਤਾ ਵਾਲੇ ਹੈਗੇ, ਈਵਨ ਕਿ ਲੇਬਰ ਪਰਸਨ ਵਾਲੇ ਵੀ ਹੈਗੇ ਜਿਹੜੇ ਉਹ ਵੀ ਵਿਚਾਰੇ ਇਸ ਤਰ੍ਹਾਂ ਹੀ, ਨਾ ਕੋਈ ਇੱਥੇ ਟਾਇਲਟ ਦਾ ਕੋਈ ਪ੍ਰਬੰਧ ਹੈ, ਨਾ ਕੋਈ ਇੱਥੇ ਵਾਸ਼ਰੂਮ ਹੈ। ਇੱਥੇ ਲੇਡੀਜ਼ ਵੀ ਰਹਿੰਦੀਆਂ ਨੇ ਦੂਸਰੀ ਜਗ੍ਹਾ ਤੇ, ਜਿਹੜੇ ਮਜ਼ਦੂਰ ਪ੍ਰਵਾਸੀ ਆਏ ਹੋਏ ਨੇ, ਤੁਸੀਂ ਦੇਖ ਸਕਦੇ ਨੇ ਕਿ ਉਹ ਉਹ ਉਹਨਾਂ ਦੇ ਨਾਲ ਵੀ ਜਿਹੜੀ ਹੈ ਇਹੋ ਜਿਹੀ ਟਰੀਟਮੈਂਟ ਜਿਹੜੀ ਉਹ ਕੀਤੀ ਜਾਂਦੀ, ਉਹਨਾਂ ਦੀ ਹਾਲਤ ਵੀ ਖਰਾਬ ਹੈ ਤੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਇੱਧਰ ਉੱਧਰ ਜਾ ਕੇ ਜਿਹੜਾ ਉਹ ਆਪਣਾ ਇੰਤਜ਼ਾਮ ਕਰਨਾ ਪੈਂਦਾ ਹੈ
ਉਹਨਾਂ ਵੀ ਭਾਜੀ ਮਾਰਦੇ ਉਧਰ, ਉਹਨਾਂ ਦੀ ਵੀ ਹਾਲਤ ਖਰਾਬ ਹੈ।
ਅੱਛਾ, ਪਰ ਪਰ- ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਨੇ ਇੰਸਪੈਕਸ਼ਨ ਕਰਨ ਲਈ ਕਿ ਰੋਡ ਦਾ ਕੰਮ ਕਿਹੋ ਜਿਹਾ ਚੱਲ ਰਿਹਾ ਜਾਂ ਕਿ ਕੰਪਨੀ ਵਾਲੇ ਆਉਂਦੇ ਨੇ ਜੀ?
ਵਾਸ਼ਰੂਮ ਤੇ ਜਾਣ ਦੇ ਲਈ। ਮੈਨੂੰ ਤਾਂ ਨਹੀਂ ਲੱਗਾ ਜੀ ਅੱਜ ਤੱਕ ਕਿ ਕੋਈ ਆਇਆ ਹੋਊਗਾ ਰੋਡ ਇੰਸਪੈਕਸ਼ਨ ਕਰਨ ਦੇ ਲਈ, ਜਾਂ ਕਿ ਕੋਈ ਸਾਈਟ ਦੇ ਉੱਤੇ ਕੋਈ ਮੇਜਰ ਬੰਦਾ ਜਾਂ ਕੋਈ ਹਾਇਰ ਲੈਵਲ ਮੈਨੇਜਮੈਂਟ ਤੇ ਕੋਈ ਬੰਦਾ ਆ ਕੇ ਜਿਹੜੀ ਉਹ ਇੰਸਪੈਕਸ਼ਨ ਕਰਕੇ ਗਿਆ ਹੋਊਗਾ। ਸ਼ਾਸਨ ਦੀ ਤਾਂ ਦੂਰ ਦੀ ਗੱਲ ਹੈ, ਕੋਈ ਮੈਨੇਜਮੈਂਟ ਦੇ ਬੰਦਾ ਨਹੀਂ ਆ ਕੇ ਇੱਥੇ ਰਾਜੀ ਹੈਗਾ। ਤੇ ਕਿ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਤੁਸੀਂ ਕੈਮਰੇ 'ਚ ਦਿਖਾ ਰਹੇ ਆ ਕਿ ਰੋਡ ਦੀ ਜਿਹੜੀ ਹਾਲਤ ਆ ਉਹ ਕਿੰਨੀ ਬੁਰੀ ਹਾਲਤ ਹੈ, ਤੇ ਪਲੱਸ ਆਪਾਂ ਹੁਣ ਜਿੱਥੇ ਜਾ ਰਹੇ ਹਾਂ ਤਾਂ ਤੁਸੀਂ ਉਹਦੀ ਵੀ ਹਾਲਤ ਹੁਣ ਦੇਖ ਹੀ ਲਓਗੇ ਕੈਮਰੇ ਦੇ ਵਿੱਚ।
ਤਾਂ ਹੁਣ ਅਸੀਂ ਉਸ ਥਾਂ ਤੇ ਪਹੁੰਚੇ ਹਾਂ ਜਿਸ ਥਾਂ ਤੇ ਡਰਾਈਵਰ ਵੀਰ ਜਿਹੜੇ ਰਹਿ ਰਹੇ ਨੇ। ਕੈਮਰਾ ਪਰਸਨ ਨੂੰ ਕਹਾਂਗਾ ਕਿ ਤਸਵੀਰਾਂ ਜ਼ੂਮ ਕਰਕੇ ਦਿਖਾ ਦੇਣ। ਇਹ ਟੀਨੇ ਦੇ ਕਮਰੇ ਆ ਜਿਹੜੇ ਇਹਨਾਂ ਨੂੰ ਛੱਤ, ਇਹ ਟੀਨਾਂ ਦੇ ਕਮਰੇ ਜਿਹੜੇ ਛੱਤ ਕੇ ਦਿੱ- ਦਿੱਤੇ ਹੋਏ ਨੇ। ਤਾਂ ਦੂਜੇ ਪਾਸੇ ਜੇਕਰ ਆਪਾਂ ਗਰਮੀ ਦੀ ਗੱਲ ਕਰੀਏ ਤਾਂ ਅੱਤ ਦੀ ਗਰਮੀ ਦੇ ਵਿੱਚ ਕਿਵੇਂ ਰਹਿੰਦੇ ਹੋ ਭਾਜੀ ਫਿਰ ਇੱਥੇ?
ਭਾਜੀ ਕੀ ਕਰਨਾ, ਟਾਈਮ ਪਾਸ ਨੂੰ ਕਰਨ ਦੇ ਨੇ, ਹੁਣ ਕੀ ਕਰੀਏ, ਮਜਬੂਰੀ ਨੂੰ ਰਹਿ ਦਿੰਦੇ ਆ।
ਤੇ ਅੱਛਾ, ਮੈਨੇਜਰ ਨੂੰ ਵੀ ਇਦਾਂ ਦੇ ਕਮਰਾ ਕਿ ਉਹਨੂੰ ਏਸੀ ਵਾਲਾ ਕਮਰਾ?
ਉਹਨਾਂ ਨੂੰ ਏਸੀ ਵਾਲੇ ਕਮਰੇ ਦਿੱਤੇ ਆ ਜੀ।
ਅੱਛਾ, ਜਿਹਨੇ ਸਾਰਾ ਦੇਖਣਾ ਵਾ, ਤਨਖਾਹ ਵੀ ਵੱਧ ਆ ਉਹਨੂੰ, ਵਸ- ਸਹੂਲਤਾਂ ਵੀ ਵੱਧ ਆ, ਜਿਨ੍ਹਾਂ ਨੇ ਹੱਕੀ ਮਿਹਨਤ ਹ- ਹੱਡੀ ਮਿਹਨਤ ਕਰਨੀ ਆ ਤਾਂ ਉਹਨਾਂ ਦੇ ਇਸ ਤਰ੍ਹਾਂ ਦੇ ਹਾਲਾਤ।
ਉਹਨੂੰ ਸਹੂਲਤਾਂ ਬਹੁਤੀਆਂ ਸਾਨੂੰ। ਸਾਡੇ ਦੇਖ ਲਓ, ਇਦਾਂ ਦੇ ਹਾਲਾਤ ਸਾਡੇ।
ਤੇ ਪਾਣੀ ਇਹ ਪੀਣ ਵਾਲਾ ਕਿ ਨਹਾਉਣ ਵਾਲਾ ਜੀ?
ਇਹ ਸਾਰਾ ਪੀ ਵੀ ਲੈਣਾ ਪੈਂਦਾ ਮਜਬੂਰੀ ਨੂੰ।
ਭਾਜੀ ਇਹ ਪੀਣਾ ਵੀ ਪੈਂਦਾ ਨੂੰ, ਨਹਾਉਣਾ ਵੀ ਪੈਂਦਾ। ਆਹ ਰਸਤਾ ਦੇਖ ਲਓ, ਇੱਥੋਂ ਜਾਈਦਾ ਕੱਚੇ ਰੋਟੀ ਖਾਣ ਅੱਧਾ ਕਿਲੋਮੀਟਰ ਇੱਥੋਂ, ਆ ਮਿੱਟੀ ਪੂਰਾ ਲਿਬੜ ਕੇ ਆਉਂਦੇ ਆ, ਜਾਈਦਾ ਇੰਦਰ। ਬਾਕੀ ਆ ਲੈਟਰਿੰਗ ਰੋਟੀ ਮੋਰੇ ਉਹ ਵੀ ਚੱਜ ਨਹੀਂ ਮਿਲਦੀ ਸਾਨੂੰ।
ਉਹ ਵੀ ਰੋਟੀ ਵੀ ਮੋਰੇ ਚੱਜ ਦੀ ਨਹੀਂ ਮਿਲਦੀ।
ਆ ਫਲੱਸ਼ਾਂ ਦੇਖ ਲਓ, ਦੋ ਫਲੱਸ਼ਾਂ ਸੱਤਰ ਜਣੇ ਜਾਂਦੇ ਇੱਥੇ।
ਠੀਕ ਆ ਜੀ, ਇਸ ਸਾਹਮਣੇ ਇਹ ਜਿਹੜਾ ਕੰਪਨੀ ਵੱਲੋਂ ਪਖਾਨਿਆਂ ਦਾ ਇੰਤਜ਼ਾਮ ਕੀਤਾ ਹੋਇਆ, ਤਾਂ ਹਾਲਾਤ ਇੱਥੋਂ ਤੋਂ ਵੀ ਡਰਾਈਵਰ ਭਾਈਚਾਰੇ ਦੇ ਦੱਸਣ ਮੁਤਾਬਕ ਕਿ ਕੋਈ ਬਹੁਤੇ ਵਧੀਆ ਨਹੀਂ ਨੇ ਤੇ ਤਕਰੀਬਨ ਸੱਤਰ ਤੋਂ ਅੱਸੀ ਡਰਾਈਵਰ ਨੇ, ਤਾਂ ਉਹਨਾਂ ਦੇ ਪਿੱਛੇ ਸਿਰਫ ਦੋ ਜਾਂ ਤਿੰਨ ਚਾਰ ਅ, ਜਿਹੜੇ ਬਾਥਰੂਮ, ਦੋ ਬਾਥਰੂਮ ਆ ਜਿਹੜੇ ਉਹ ਬਣਾਏ ਹੋਏ ਨੇ। ਤਾਂ ਫਿਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਜੇਕਰ ਇਹ ਡਰਾਈਵਰ ਭਾਈਚਾਰਾ ਰਹਿੰਦਾ ਤਾਂ ਜ਼ਰੂਰ ਹੈ, ਸੁਭਾਵਿਕ ਹੈ ਕਿ ਉਹਨਾਂ ਨੂੰ ਫਰਕ ਪਏਗਾ। ਤੇ ਇਸ ਤੋਂ ਲਹਿਜ਼ਾ ਕੰਪਨੀ ਨੂੰ ਵੀ ਅਪੀਲ ਹੈ ਕਿ ਤੁਸੀਂ ਇਹ ਜਿਨ੍ਹਾਂ ਵਿਅਕਤੀਆਂ ਵੱਲੋਂ ਉਸ ਸੜਕ ਦੇ ਨਿਰਮਾਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਜਾ ਰਹੀ ਹੈ, ਉਹਨਾਂ ਦੀ ਸਾਰ ਲਈ ਜਾਵੇ, ਉਹਨਾਂ ਦੇ ਨਾਲ ਬਹਿ ਕੇ ਗੱਲ ਕਰੋ, ਟੇਬਲ ਟਾਕ ਦੇ ਨਾਲ ਹਰ ਇੱਕ ਮਸਲੇ ਨੂੰ ਜਿਹੜਾ ਉਹ ਸੁਲਝਾਇਆ ਜਾ ਸਕਦਾ ਹੈ। ਤਾਂ ਇੱਥੇ ਅੰਤ ਦੇ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਆਪਾਂ ਮੈਨੇਜਰ ਨਾਲ ਵੀ ਗੱਲਬਾਤ ਕਰਨੀ ਚਾਹੀਏ, ਪਰੰਤੂ ਮੈਨੇਜਰ ਸਾਹਿਬ ਹੁਣ ਇੱਥੋਂ ਹੈ ਨਹੀਂ, ਉਹ ਪਤਾ ਨਹੀਂ ਆਲੇ ਦੁਆਲੇ ਕਿੱਧਰ ਨੂੰ ਨਿਕਲ ਗਏ ਨੇ ਮੀਡੀਆ ਨੂੰ ਵੇਖ ਕੇ। ਸੋ ਸਾਡਾ ਫਰਜ਼ ਬਣਦਾ ਸੀ ਉਹਨਾਂ ਦਾ ਵੀ ਅਸੀਂ ਪੱਖ ਜਾਣੀਏ, ਪਰ ਮੀਡੀਆ ਨੂੰ ਵੇਖ ਕੇ ਮੈਨੇਜਰ ਸਾਹਿਬ ਜਿਹੜੇ ਇੱਥੋਂ ਤੁਰਦੇ ਬਣੇ ਨੇ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।